ਸਵੇਰ ਪਰਚ ਲਗਾਤਾਰ ਪੈ ਰਹੀ بارش ਦੇ ਕਾਰਨ ਜਿੱਥੇ ਪੰਜਾਬ ਦੇ ਕਈ ਇਲਾਕਿਆਂ 'ਚ ਹੜ੍ਹ ਦੇ ਨਾਲ ਨਾਲ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ ਉੱਥੇ ਹੁਣ بارش ਦੇ ਨਾਲ ਗਰੀਬ ਪਰਿਵਾਰਾਂ ਦੇ ਘਰ ਵੀ ਜਿਹੜੇ ਨੇ ਟਹਿ ਟੇਰੀ ਹੋਣੇ ਸ਼ੁਰੂ ਹੋ ਗਏ ਨੇ ਇਹ ਤਸਵੀਰਾਂ ਨਾਬਾ ਬਲੱਗ ਤੇ ਪਿੰਡ ਮਟੌਰ ਦੀਆਂ ਨੇ ਜੋ ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ ਕਿਉਂਕਿ ਲਗਾਤਾਰ ਪੈ ਰਹੀ بارش ਦੇ ਕਾਰਨ ਇਹ ਦਵਾ ਔਰਤ ਆਪਣੀਆਂ ਦੋ ਬੇਟੀਆਂ ਦੇ ਨਾਲ ਹੁਣ ਇਹ ਆਸ ਲਗਾਈ ਬੈਠੀ ਆ ਕਿ ਉਹਨਾਂ ਦੀ ਕੋਈ ਮਾਲੀ ਮਦਦ ਕਰੇਗਾ ਕਿਉਂਕਿ ਜਿੱਥੇ ਦੋ ਹੀ ਲੜਕੀਆਂ ਸੀ ਉਹ ਬਹੁਤ ਹੁਸ਼ਿਆਰ ਨੇ ਅਤੇ ਵਧੀਆ ਨੰਬਰ ਲੈ ਕੇ ਪੜ੍ਹ ਰਹੀਆਂ ਨੇ ਅਤੇ ਹੁਣ ਉਹਨਾਂ ਨੂੰ ਪੜ੍ਹਾਈ ਦੀ ਚਿੰਤਾ ਹੈ ਕਿ ਉਹ ਕਿੱਥੇ ਪੜਨ ਕਿਉਂਕਿ ਉਹਨਾਂ ਦਾ ਰਹਿਣ ਬਸੇਰਾ ਵੀ ਜਿਹੜਾ ਢੱਡੀ ਹੋ ਚੁੱਕਿਆ ਹੈ ਦੂਜੇ ਪਾਸੇ ਇੱਕ ਹੋਰ ਬਜ਼ੁਰਗ ਮਾਤਾ ਬਾਥਮੇ ਜਿੱਤ ਕੇ ਬੈਠ ਕੇ ਮੀ ਰੁਕਣ ਦੀ ਉਡੀਕ ਚਾ ਕਿਉਂਕਿ ਜਦੋਂ ਮੀ ਰੁਕੇਗਾ ਤਾਂ ਹੀ ਉਹ ਸਵੇਰ ਦੀ ਰੋਟੀ ਪਕਾਏਗੀ ਪਰ ਸਵੇਰ ਦਾ ਉਸ ਨੂੰ ਖਾਣਾ ਨਸੀਬ ਨਹੀਂ ਹੋਇਆ ਅਤੇ ਇਸ ਤੋਂ ਇਲਾਵਾ ਹੋਰ ਪਿੰਡ ਵਾਸੀਆਂ ਦੇ ਵੀ ਘਰ ਜਿਹੜੇ ਨੇ ਟੈਪ ਡੇਰੀ ਹੋ ਚੁੱਕੇ ਨੇ ਅਤੇ ਕਈ ਘਰਾਂ ਦੀਆਂ ਛੱਤਾਂ بارش ਦੇ ਕਾਰਨ ਝੋ ਰਹੀਆਂ ਨੇ ਅਤੇ ਉਹ ਛੱਤਾਂ ਵੀ ਕਿਸੇ ਵੀ ਟਾਈਮ ਨੁਕਸਾਨੀਆਂ ਜਾ ਸਕਦੀਆਂ ਨੇ ਸਾਰੇ ਇਹ ਪੀੜਤ ਪਰਿਵਾਰਾਂ ਵੱਲੋਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਇਸ ਮੌਕੇ ਤੇ ਵਿਧਵਾ ਔਰਤ ਰੀਤਾ ਰਾਣੀ ਅਤੇ ਉਸ ਦੀਆਂ ਧੀਆਂ ਹੈਂਡੀਕੈਪ ਮੁਖਤਿਆਰ ਸਿੰਘ ਬਜ਼ੁਰਗ ਮਾਤਾ ਅਤੇ ਪਿੰਡ ਵਾਸੀ ਪੰਚਾਇਤ ਮੈਂਬਰ ਮਨਜੀਤ ਸਿੰਘ ਦਾ ਕੀ ਕਹਿਣਾ ਆ ਉਹ ਵੀ ਸੁਣਾ ਦਿੰਨਿਆ ਤੁਹਾਨੂੰ ਮੈਂਰ ਮੇਰੀਆਂ ਬੇਟੀਆਂ ਆ ਜੀ ਦੋ ਬੇਟੀਆਂ ਮੇਰੀਆਂ ਮੈਂ ਆ ਜੀ ਮੇਰੇ ਘਰ ਵਾਲੇ ਨੂੰ ਮਰੇ ਹੋਏ ਨੂੰ 2012 ਚ ਮੌਤ ਹੋ ਗਈ ਸੀ ਉਹਨਾਂ ਦੀ ਬੱਚੀਆਂ ਬਹੁਤ ਛੋਟੀਆਂ ਸੀ ਉਸ ਟਾਈਮ ਵੀ ਬਸ ਇਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਮੈਂ ਬਹੁਤ ਔਖੇ ਢੰਗ ਨਾਲ ਕਰ ਰਹੀ ਹਾਂ ਕਰਦਾ ਗੁਜ਼ਾਰਾ ਤੁਸੀਂ ਆਪਾ ਕਰ ਰਹੇ ਸੀ ਹੁਣ ਛੱਤ ਵੀ ਗਈ ਹਾਂਜੀ ਹੁਣ ਛੱਤ ਵੀ ਗਈ ਜੀ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲ ਰਿਹਾ ਸੀਗਾ ਮਤਲਬ ਮੈਨੂੰ ਕੋਈ ਕਿਸੇ ਪਾਸੋਂ ਮਦਦ ਨਹੀਂ ਮਿਲੀ ਅਜੇ ਤੱਕ ਕਿਵੇਂ ਕਦੋਂ ਹੋਇਆ ਕਦੋਂ ਇਹ ਜਿਹੜੀ ਛੱਤ ਕਰੋ ਗਈ ਸੀ ਇਹ ਜੀ ਹੁਣ ਇੱਕ ਤਰੀਕ ਨੂੰ ਗਿਰੀ ਆ ਜੀ ਸ਼ਾਮ ਨੂੰ ਤੁਸੀਂ ਕਿੱਥੇ ਸੀ ਉਸ ਟਾਈਮ ਅਸੀਂ ਰਸੋਈ ਵਿੱਚ ਮੈਂ ਚਾਹ ਬਣਾ ਰਹੀ ਸੀ ਉਸ ਟਾਈਮ ਬੱਚੇ ਬੱਚੇ ਅੰਦਰ ਸੀਗੇ ਅੱਛਾ ਹਾਂਜੀ ਇਹ ਇੱਕਦਮ ਗਿਰੀ ਆ ਫਿਰ ਜਿਹੜੀ ਜਾਨਵੀ ਮਸੀ ਵਿਚਾਈ ਆ ਹਾਂਜੀ ਇੱਕਦਮ ਗਿਰੀ ਆ ਜੀ ਇਹ ਵੀ ਭੱਜ ਕੇ ਬਾਹਰ ਨਿਕਲੀ ਆ ਬਸ ਤੇ ਉਸ ਤੋਂ ਬਾਅਦ ਫਿਰ ਆਪਣਾ ਥੋੜਾ ਬੋਤਾ ਸਮਾਨ ਜਿੱਦਾਂ ਬੀ ਚੱਕਿਆ ਰੋਟੀ ਰੋਟੀ ਬਣਾ ਲੇ ਸੋ ਸਿੱਕ ਕਮਰੇ ਚ ਗੁਜ਼ਾਰਾ ਕਰਦੇ ਇੱਕੇ ਕਮਰਾ ਸੀ ਤੁਹਾਡਾ ਹਾਂਜੀ ਇੱਕੇ ਕਮਰਾ ਸੀ ਜੀ ਰਸੋਈ ਵੀ ਨਹੀਂ ਬਚੀ ਜੀ ਰਸੋਈ ਵੀ ਗਈ ਬਾਥਰੂਮ ਵੀ ਬਸ ਨਾਲ ਗੇਰਨ ਲੱਗਾਇਆ ਜੀ ਉਹ ਵੀ ਹਾਂਜੀ ਕੁੜੀਆਂ ਪੜਦੀਆਂ ਨੇ ਬਹੁਤ ਵਧੀਆ ਨੰਬਰ ਆਂਦੇ ਇਹਨਾਂ ਦੇ 10ਵੀਂ ਵਿੱਚੋਂ 91% ਨੰਬਰ ਆ ਇੱਕ ਦੇ ਦੂਸਰੀ ਦੇ 10ਵੀਂ ਚੋਂ 86% ਆ ਤੇ 12ਵੀਂ ਚੋਂ ਵੀ 91% ਨੰਬਰ ਆਇਆ ਮੇਰੀ ਬੜੀ ਬੇਟੀ ਦੇ ਹੁਣ ਕੀ ਮਾਂ ਕਰਦੇ ਹੋ ਕਿ ਤੁਹਾਡਾ ਜਿਹੜਾ ਛੱਤ ਸੀ ਬਿਲਕੁਲ ਹੀ ਖਤਮ ਹੋ ਗਈ ਹਾਂਜੀ ਬਿਲਕੁਲ ਖਤਮ ਆ ਜੀ ਮੇਰੀ ਮਦਦ ਕੀਤੀ ਜਾਵੇ ਮੇਰੇ ਕੋਲ ਮਤਲਬ ਕੋਈ ਹੁਣ ਹੈ ਨਹੀਂ ਕੀ ਸਹੂਲਤ ਕਾਸੇ ਦੀ ਕੋਈ ਮਤਲਬ ਰਹਿਣ ਲਈ ਜਗ੍ਹਾ ਨਹੀਂ ਆ ਮੇਰਾ ਨਾਮ ਨਵਦੀਪ ਸ਼ਰਮਾ ਆ ਕਿਹੜੀ ਕਲਾਸ ਪੜ੍ਹਦੇ ਹੋ ਮੈਂ ਕਾਲਜ ਦੇ ਸੈਕੰਡ ਈਅਰ ਬੀਐਸਸੀ ਕਿੰਨੀ ਕੁ ਪਰੇਸ਼ਾਨੀ ਆਊਗੀ ਹੁਣ ਤੁਹਾਨੂੰ ਛੱਤ ਹੈ ਨਹੀਂ ਪੜਨ ਲਿਖਣ ਦੇ ਲਈ ਵੀ ਤੁਹਾਡਾ ਇੱਕੇ ਸਹਾਰਾ ਸੀ ਉਹ ਵੀ ਟੁੱਟ ਗਿਆ ਹਾਂਜੀ ਰਸੋਈ ਦਾ ਸਭ ਤੋਂ ਜ਼ਿਆਦਾ ਓਕਾ ਹੋ ਰਿਹਾ ਸਾਨੂੰ ਰੋਟੀ ਪਾਣੀ ਦੇ ਤੇ ਸਾਨੂੰ ਰੈਂਡਮ ਓਕਾ ਹੋ ਰਿਹਾ ਉੱਥੇ ਸਾਡੇ ਬੈਕ ਤਾਬਾਂ ਸੀ ਸਾਰਾ ਕੁਝ ਗਿੱਲਾ ਹੁੰਦਾ ਸੀਗਾ ਉਹਦੇ ਤੇ ਵੀ ਸਿਤਰਪਾਲ ਪਾਈ ਤੀਗੀ ਪਰ ਹੁਣ ਉਹ ਵੀ ਸਾਡੇ ਗਿੱਲੀਆਂ ਹੋ ਗਏ ਅੱਧੇ ਕਿਤਾਬਾਂ ਵਿੱਚ ਹੀ ਤੁਸੀਂ ਕਿੱਥੇ ਸੀ ਜਦੋਂ ਇਹ ਗਿਧੀ ਹੋ ਰਹੀ ਸੀ ਅਸੀਂ ਕਮਰੇ ਚ ਹੀ ਸੀਗੇ ਉਸ ਟਾਈਮ ਜਦੋਂ ਕੰਦ ਡਿੱਗੀ ਫਿਰ ਅਸੀਂ ਦੋਨੋਂ ਜਣੇ ਫਟਾਫਟ ਬਾਹਰ ਭੱਜ ਗਏ ਮਾਤਾ ਕੀ ਕਰਤ ਸੀ ਤੁਹਾਡੇ ਉਸ ਟਾਈਮ ਮੰਮਾ ਉਸ ਟੈਮਰਸ ਸੋਈ 'ਚ ਛਾਪ ਬਣਾ ਰਹੀ ਸੀਗੇ ਤੇ ਪਰ ਉਹਨਾਂ ਨੇ ਬਾਤ ਸੁਣੀ ਕੋਦਮ ਉਹ ਵੀ ਬਾਹਰ ਨਿਕਲੇ ਅਸੀਂ ਸਾਰੇ ਬਾਹਰ ਨਿਕਲ ਕੇ ਫਿਰ ਅਸੀਂ ਸਮਾਨ ਚੱਕਿਆ ਫਟਾਫਟ ਮੀਂਹ ਪੈਂਦੇ ਚ ਤੁਹਾਡੇ ਫਾਦਰ ਤੱਕ ਪੈਰੇ ਪਰਵਰੇ ਚ ਤੁਹਾਡੀ ਮਾਤਾ ਹੀ ਕਰਦੀ ਹੈ ਹਾਂਜੀ ਕਿਵੇਂ ਕਜਾਰਾ ਚੱਲਦਾ ਤੁਹਾਡਾ ਸਾਡਾ ਵੈਸੇ ਤਾਂ ਸਾਰਾ ਕੁਝ ਮੰਮਾ ਹੀ ਕਰਦੇ ਨੇ ਕਿ ਓਕੇ ਬਸ ਮੰਮਾ ਸਾਡੀ ਫੀਸ ਵਗੈਰਾ ਭਰ ਦਿੰਦੇ ਨੇ ਕਿ ਓਕੇ ਸੋਕੇ ਇਹ ਕੀ ਕੰਮ ਕਰਦੇ ਨੇ ਮੰਮਾ ਮਿੱਡੇ ਮਿਲ ਬਤ ਕਰਨੀ ਸਰਕਾਰੀ ਸਕੂਲ ਚ ਔਰ ਕੋਈ ਤੁਹਾਡਾ ਗੁਜ਼ਾਰਾ ਨਹੀਂ ਹੈਗਾ ਇਸ ਤੋਂ ਇਲਾਵਾ ਨਹੀਂ ਜੀ ਸਿਰਫ ਮम्मा ਹੀ ਕੀ ਮੰਗ ਕਰਦੇ ਹੋ ਤੁਸੀਂ ਪ੍ਰਚਾਰ ਅਸੀਂ ਕਿ ਸਾਡਾ ਕਮਰਾ ਰਸੋਈ ਬਣਾਉਣ ਜੋਗ ਸਾਨੂੰ ਮਦਦ ਕੀਤੀ ਜਾਵੇ ਤਾਂ ਜੋਸੀਂ ਰਹਿ ਸਕੇ ਕਮਰੇ ਚ ਤੁਹਾਡਾ ਸੁਪਨਾ ਕੀ ਹੈ ਮੇਰਾ ਸੁਪਨਾ ਸਿਵਲ ਸਰਵਿਸ ਚਾਹੁੰਦਾ ਹੈਗਾ ਅਬ IAS ਦੀ ਤਿਆਰੀ ਕਰਨ ਵਾਸਤੇ ਕਿ ਬੜੀਆ ਪੋਸਟ ਤੇ ਲਾ ਕੇ ਮੈਂ ਆਪਣੇ ਮਮਾਂ ਤੇ ਮਮਾ ਵਾਸਤੇ ਖੁਸ਼ ਕਰਾਂ ਬੜੀਆ ਕੀ ਕਿੰਨੇ ਪਰਸੈਂਟ ਨੰਬਰ ਤੁਸੀਂ ਲਏ ਮੇਰੇ 10th ਚ ਵੀ 91% ਤਿਗੇ ਤੇ 12th ਚ ਵੀ 91% ਆਈ ਸੀ ਤੁਸੀਂ ਆਪਣੀ ਬਾਲਗੁਰਤੀ ਤੇ ਜਿਹੜਾ ਹੈਗਾ ਮੈਂਤ ਕਰ ਹਾਂਜੀ ਕੀ ਨਾਮ ਹੈ ਆਪਣਾ ਮੁਖਤਿਆਰ ਸਿੰਘ ਜੀ ਮੁਖਤਿਆਰ ਸਿੰਘ ਜੀ ਘਰ ਤੁਹਾਡਾ ਕਿਵੇਂ ਗਿਰ ਗਿਆ ਕਿੰਨਾ ਕੁ ਪੁਰਾਣਾ ਸੀ ਇਹ ਬਾਰਸ ਨਾਲ ਡਿੱਗਿਆ ਜੀ ਇਹ ਤਾਂ ਬਹੁਤ 70-70 ਸਾਲਾਂ ਤੋਂ ਪਹਿਲਾਂ ਦਾ ਹੈ ਅੱਛਾ ਹਾਂਜੀ ਕੱਚਾ ਘਰ ਸੀ ਕੱਚਾ ਸੀ ਤੇ ਹੁਣ ਕਿੱਥੇ ਗੁਜ਼ਾਰਾ ਕਰਦੇ ਤੁਸੀਂ ਗੁਜ਼ਾਰਾ ਤਾਂ ਇਹ ਬਾਥਰੂਮ ਦੇ ਵਿੱਚ ਬੈਠੇ ਹਾਂ ਬਾਥਰੂਮ ਚ ਬੈਠੇ ਹਾਂ ਹਾਂ ਉਈ ਮਾਲੀ ਮਦਦ ਸਰਕਾਰ ਵੱਲੋਂ ਮੇਰੇ ਕੋਲ 1 ਰੁਪਇਆ ਨਹੀਂ ਆਇਆ ਮਾਈ ਨੇਮ ਦਾ ਕਰਕੇ ਕਿ ਕਹਿ ਸਕਦਾ ਬਾਬੇ ਦਾ ਸਾਡੇ ਇਹਨੂੰ ਤੁਹਾਡਾ ਕੱਚਾ ਘਰ ਸਰਕਾਰ ਨੇ ਕੋਈ ਅਜੇ ਤੱਕ ਨਾ ਜੀ ਕਿਸੇ ਨੇ ਨਹੀਂ ਕਰੀ ਅਜੇ ਤੱਕ ਕਿਸੇ ਨੇ ਵੀ ਜਿੰਦੇ ਵੀ ਸਰਪੰਚ ਬਦਲ ਗਏ ਕੋਈ ਲਾਗੇ ਹੁਣ ਮੈਨੂੰ ਕਹਿ ਨਹੀਂ ਸਕਦਾ ਪਰ ਮੈਨੂੰ 1 ਰੁਪਇਆ ਨਹੀਂ ਮਿਲਿਆ ਕਦੇ ਕੰਮ ਕੀ ਕਰਦੇ ਹੋ ਤੁਸੀਂ ਹਾਂ ਸੀਰ ਵਗੈਰਾ ਕਰਦਾਂਗੇ ਹਾਂ ਜੀ ਕਦੋਂ ਹੋਇਆ ਕਦੋਂ ਤੁਸੀਂ ਕਿੱਥੇ ਸੀ ਜਦੋਂ ਅਸੀਂ ਉਰੀ ਤੇ ਜੀ ਅੰਦਰ ਇੱਥੇ ਪਾਉਂਦੇ ਅਸੀਂ ਬਾਹਰ ਜਦੋਂ ਡੇਗਾ ਮੈਂ ਤਾਂ ਗੇੜਾ ਖਾ ਗਿਆ ਤੀ ਇਹ ਮਗਾ ਗਾਡਰ ਮੈਂ ਦੇਖ ਲਿਆ ਵੀ ਇਹ ਗਿਰੂਗਾ ਅਸੀਂ ਉਦੋਂ ਬਾਹਰ ਬੈ ਗਏ ਤੇ ਉਰੇ ਹਾਂਜੀ ਉਦੋਂ ਬਾਅਦ ਇਹ ਜੇ ਡਿੱਗ ਗਿਆ ਜੀ ਹਾਂਜੀ ਹੁਣ ਕੀ ਮਾਂ ਕਰਦੇ ਸਰਕਾਰ ਮੰਗ ਤਾਂ ਮੈਂ ਇਹੀ ਕਰਦਾ ਵੀ ਮਦਦ ਕਰੀ ਜਾਵੇ ਮੇਰੀ ਠੀਕ ਹੈ ਮੇਰਾ ਮਕਾਨ ਮੜ ਦੇਵੇ ਕਿੱਥੇ ਸੀ ਅਸੀਂ ਜੀ ਅਜੇ ਬਾਹਰ ਨਿਕਲੇ ਤੇ ਕਰ ਤੱਕ ਘੰਟਾ ਪਹਿਲਾਂ ਬਸ ਘੰਟਾ ਲਾ ਲਓ ਆ ਅਸੀਂ ਬਾਹਰ ਨਿਕਲੇ ਅੰਦਰ ਪਈ ਸੀ ਮੈਂ ਤਾਂ ਇਹ ਤਾਂ ਇਹਨੇ ਆ ਕੇ ਦਿਖਾਈ ਦਿੱਤੀਗੀ ਤਾਂ ਜੀ ਮੈਂ ਬਾਹਰ ਦੇਖਣੇ ਜੀ ਹਾਂ ਜੀ ਹਾਂ ਰੋਟੀ ਨਹੀਂ ਪੱਕੀ ਜਾਂ ਦੋ ਕੁ ਛੋਲੇ ਪਏ ਤੇ ਗਏ ਕੋਈ ਦੇ ਗਿਆ ਛੋਡੇ ਮੰਗੂ ਦਾਨ ਕਰਕੇ ਤੇ ਪਾਈ ਜਾਕਾ ਉਹ ਕਿੱਦਾਂ ਦੇ ਪੈਦੇ ਜੋ ਦੋ ਕਦਾਣੇ ਅੱਜ ਚੱਬੇ ਨੇਗਾ ਤੁਸੀਂ ਆਂ ਜਾਂ ਚੱਬ ਰਹੀ ਤੇ ਤੁਸੀਂ ਫਿਰ ਇੱਥੇ ਕਿੱਥੇ ਗੁਜ਼ਾਰਾ ਕਰ ਰਹੇ ਹੋ ਬੈਠ ਕੇ ਇੱਥੇ ਬੈਣੀ ਆ ਜੀ ਮੈਂ ਰਾਤ ਦਿਨ ਇੱਥੇ ਬਾਥਰੂਮ ਹੈ ਹਾਂ ਬਾ ਲੈਟਰਿੰਗ ਆ ਜੀ ਅੱਛਾ ਹੈ ਮੈਂ ਲੈਟਰਿੰਗ 'ਚ ਬੈਠੀ ਆ ਹਾਂ ਜੀ ਅੱਛਾ ਹੈ ਹਾਂ ਰੋਟੀ ਪਕਾਉਣ ਨੂੰ ਕੋਈ ਜਗ੍ਹਾ ਰੋਟੀ ਪਕਾਉਣ ਨੂੰ ਕੋਈ ਜਗ੍ਹਾ ਨਹੀਂ ਤਾਂ ਅੱਜ ਤੱਕ ਜੀ ਪੱਕੀ ਨਹੀਂ ਅੱਛਾ ਰੋਟੀ ਨਹੀਂ ਪੱਕੀ ਅੱਜ ਨਾ ਜੀ ਪੱਕੀ ਨਹੀਂ ਮੈਂ ਹਟਿਆ ਜੀ ਖਾਇਆ ਨਹੀਂ ਜੀ ਕੁਝ ਵੀ ਚਾਹ ਜਿਆਦੀ ਘੁੱਟ ਜਰੂਰ ਪੀ ਲਈ ਹੈਗੀ ਆਪਾਂ ਝੂਠ ਨਹੀਂ ਬੋਲਦੇ ਗਵਾਂਡੀ ਤੋਂ ਲੋਕੇ ਪੀਲੀ ਜੀ ਹਾਂ ਉਹ ਗਵਾਂਡੀ ਨੇ ਜਦ ਇਹਨਾਂ ਤੋਂ ਲੈ ਕੇ ਪੀਲੀ ਘੁੱਟਾ ਸੋਨੀ ਹੈ ਜੀ ਸੋਨੀ ਜੀ ਜਿਹੜਾ ਇਹ ਇੱਕਾ ਦੂ ਘਰ ਟਿਹਗਾ ਕਿਵੇਂ ਟਿਹਗਾ ਇਹ ਬਾਰਸ ਨਾਲ ਟਿਹਗਾ ਸਰ ਜੀ ਪੁਰਾਣਾ ਘਰ ਸੀ ਆਪਣਾ ਜੀ ਇਹ ਬਾਰਸ ਨਾਲ ਟਿਹਗਾ ਜੀ ਦੋ ਖਾਂ ਡਿੱਗੇ ਤੇ ਆਪਣੇ ਜੀ ਫਿਰ ਅਸੀਂ ਸਮਾਨ ਕੱਢਣ ਦੀ ਮਾਰੀ ਜੀ ਇਹ ਸਾਰਾ ਚੱਕਤਾ ਜੀ ਫਿਰ ਤੁਸੀਂ ਕਿੱਥੇ ਸੀ ਜਦੋਂ ਇਹ ਟਹਿ ਟੇਰੀ ਅੱਛਾ ਜੀ ਬਾਹਰੇ ਤੇ ਜੀ ਕੰਮਾਂ ਤੇ ਅੱਛਾ ਹਾਂ ਜੀ ਘਰੇ ਕੌਣ ਸੀ ਦੋਸਤ ਕਰੇ ਦਾ ਕਰਦੇ ਤੇਜੀ ਅੱਛਾ ਫਿਰ ਫਿਰ ਨੇ ਫੋਨ ਕੀਤਾ ਜੀ ਆਪਣਾ ਖਾਨ ਡਿੱਗ ਗਿਆ ਜੀ ਇੱਕ ਬਾਰਸ਼ ਚ ਅੱਛਾ ਫਿਰ اسی ਬਾਰਸ਼ ਦੇ ਵਿੱਚ ਹੀ ਆਏ ਜੀ ਕੰਮ ਤੋਂ ਫਿਰ ਆ ਕੇ ਸਮਾਨ ਸਮਾਨ ਸਾਮੇ ਜਿਹੜਾ ਵਿੱਚ ਸੀਗਾ ਜੀ ਆ ਦੋ ਕਮਰੇ ਚ ਲਾਇਆ ਜੀ ਗਵਾਂਡੀਆਂ ਦੇ ਲਾਇਆਗਾ ਸਮਾਨ ਜੀ ਕੁਛ ਅੱਛਾ ਹਾਂਜੀ ਕਿਤੇ ਰਹਿ ਰਹੇ ਹੁਣ ਇਹ ਵੀ ਚੋਰੀਆ ਇਹ ਵੀ ਚੋਰੀ ਆ ਸਰ ਇਹ ਵੀ ਡਿੱਗਣ ਦਾ ਖਤਰਾ ਜੀ ਵਾਜਾ ਕੰਧਾਂ ਤੇੜਾ ਖਾ ਗਿਆ ਜੀ ਇਹ ਵੀ ਹਾਂਜੀ ਤੇ ਲਗਾਤਾਰ ਮੀਂਹ ਬਾਰਸ਼ ਪੈਣ ਕਰਕੇ ਹੋਇਆ ਮੈਂ ਤਾਂ ਲਗਾਤਾਰ ਬਾਰਸ਼ ਪੈਣ ਕਰਕੇ ਹੋਇਆ ਸਰ ਜੀ ਹੁਣ ਕੀ ਮੰਗ ਕਰਦੇ ਤੁਸੀਂ ਇਸ ਤਈ ਹੀ ਸ ਹੈ ਜੋ ਸਹਿਯੋਗ ਚਾਹੀਦਾ ਸਾਨੂੰ ਜੇ ਅਸੀਂ ਗਰੀਬ ਬੰਦੇ ਜੀ ਇਹਨਾਂ ਮਕਾਨ ਵੀ ਬਣਾ ਸਕਦੇ ਸੀ ਤੇ ਇਹ ਜਿਹੜਾ ਇਨਸੀਡੈਂਟ ਹੋਇਆ ਹੈ ਤੇ بارش ਦੇ ਵਿੱਚ ਹੀ ਹੋਇਆ ਜਿਹੜੀ بارش ਲਗਾਤਾਰ ਪੈ ਰਹੀ ਹੈ ਇਹਦੇ ਕਾਰਨ ਕਰਕੇ ਦੇ ਕੱਚੇ ਮਕਾਨ ਨੇ ਉਟ ਟੇਟੇਰੀ ਹੋ ਰਹੇ ਨੇ ਪਿੰਡਾਂ ਦੇ ਵਿੱਚ ਵੀ ਤੁਸੀਂ ਤਕਰੀਬਨ ਦੇਖ ਰਹੇ ਹੋ ਸਾਰੇ ਤੇ ਇਹ ਜਿਹੜਾ ਸਾਡੇ ਪਿੰਡ ਦੇ ਨੇ ਬਹੁਤ ਗਰੀਬ ਪਰਿਵਾਰ ਤੇ ਇੱਕ ਦਜਲੋ ਬੱਚਿਆਂ ਨੇ ਜਿਹੜੇ ਉਹਦੇ ਦੇ ਫਾਦਰ ਨੇ ਉਹਨਾਂ ਦੀ ਸੰਜ ਡੈਥ ਹੋਈ ਵੀ ਤੇ ਉਹਨਾਂ ਦੀ ਮਦਰ ਪੜਾ ਰਹੀ ਸੀਗੀ ਬੱਚੇ ਇੰਟੈਲੀਜੈਂਟ ਨੇ ਵਧੀਆ ਨੰਬਰ ਲਿਖ ਕੇ ਪੜ੍ਹ ਰਹੀਆਂ ਨੇ ਪਰ ਇੱਕੋ ਕਮਰਾ ਸੀਗਾ ਇੱਕੋ ਟ ਹੈ ਗਿਆ ਤੇ ਉਹਨਾਂ ਨੂੰ ਪੜਨ ਦਾ ਵੀ ਉਹ ਤਾਂ ਔਖਾ ਹੋਇਆ ਪੇ ਮੁਸ਼ਕਲ ਹੋਈ ਪਈ ਹੈ ਤੇ ਸਰਕਾਰ ਨੂੰ ਅਰਜ਼ਾਇਸ ਹੈ ਵੀ ਇਹਨਾਂ ਦਾ ਜਲਦੀ ਫੌਰੀ ਤੌਰ ਤੇ ਇਹਨਾਂ ਨੂੰ ਕੋਈ ਰਾਹਤ ਵਗੈਰਾ ਦਿੱਤੀ ਜਾਵੇ ਕਿਉਂਕਿ ਉਹ ਕਾਤਾ ਬੁਜਾਰਾ ਮਤਲਬ ਇਹੀ ਕਿਵੇਂ ਚਲਾਉਂਦੇ ਕਰਦਾ ਗੁਜ਼ਾਰਾ ਵਸੇ ਤਕਰੀਬਨ ਹੀ ਲੱਗੇ ਬਨੇ ਇਹਨਾਂ ਦੇ ਮਦਰ ਨੇ ਜਿਹੜੇ ਅੰਗਣ ਉੱਥੇ ਆਪਣਾ ਸਕੂਲ ਦੇ ਵਿੱਚ ਜੋ ਮਿੱਡੇ ਮਿੰਦ ਦੇ ਵਿੱਚ ਉੱਥੇ ਕਿੰਨੇ ਕ ਮਿਲ ਜਾਂਦਾ 3000 ਰੁਪਏ 3000 ਹਾਂਜੀ ਹਾਂਜੀ ਫਿਰ ਬੱਚੇ ਵੀ ਪੜਾਉਣੇ ਨੇ ਤੇ ਫਿਰ ਕਾਫੀ ਔਕਾ ਦਾ ਹਾਂਜੀ ਉਹ ਤਾਂ ਹੁਣ ਆਪਾਂ ਨੂੰ ਤਕਰੀਬਨ ਰੋਟੀਨ ਦੀ ਉਹ ਜ਼ਿੰਦਗੀ ਉਹਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਵੀ ਬੜੀ ਮੁਸ਼ਕਲ ਆਉਂਦੀ ਹੈ ਠੀਕ ਹੈ ਜੇ ਬਾਕੀ ਪਿੰਡ ਵਾਸੀ ਵੀ ਚਲੋ ਮਦਦ ਦਿੰਦੇ ਨੇ ਖਰ ਵਧੀਆ ਕੋਈ ਨਹੀਂ ਇਹੀ ਇਦਾਂ ਗੱਲ ਨਹੀਂ ਬ੍ਰਾਹਮਣ ਪਰਿਵਾਰ ਹੈ ਇ ਤੇ ਵਧੀਆ ਮਦਦ ਵੀ ਕਰਦੇ ਨੇ ਜੀ ਜਿਵੇਂ ਛੱਤ ਗਿਰ ਗਈ ਆ ਤੇ ਹੁਣ ਪਿੰਡ ਵਾਸੀ ਕੀ ਆਪਣੇ ਵੱਲੋਂ ਕਰ ਰਹੇ ਹਾਂ ਹਾਂਜੀ ਅਸੀਂ ਪੰਚਾਇਤ ਦੇ ਤੌਰ ਤੇ ਦੇਖਦੇ ਇਹਨਾਂ ਦਾ ਸਿਸਟਮ ਬਣਾ ਕੇ ਦੇਣ ਜੋ ਵੀ ਜਿੰਨਾ ਵੱਧ ਤੋਂ ਵੱਧ ਇਹਨਾਂ ਦਾ ਹੋਊਗਾ ਕਰਕੇ ਦੇਵਾਂਗੇ ਇਹਨੂੰ ਬੈਠਣ ਵਾਸਤੇ ਇਕੱਲੇ ਉਹਨਾਂ ਤੇ ਨਹੀਂ ਚੱਲਦੇ ਜੇ ਮਿੱਡੇ ਮਿਲ ਤੇ ਪਿੰਡ 'ਚ ਵੀ ਕੰਮ ਕਰਦੇ ਨੇ ਜੀ ਪਿੰਡ 'ਚ ਜਿਵੇਂ ਹੁਣ ਸਾਨੂੰ ਪਤਾ ਜੀ 3000 ਰੁਪਏ ਨਾਲ ਤਾਂ ਗੁਜ਼ਾਰਾ ਵੀ ਨਹੀਂ ਹੋ ਸਕਦਾ ਕਿਉਂ ਦੋ ਬੇਟੀਆਂ ਵੀ ਨੇ ਪੜਾਉਣੀਆਂ ਵੀ ਨੇ ਕੱਪੜਾ ਲਿਡਾ ਵੀ ਆ ਦਵਾਈ ਗੁੱਟੀ ਵੀ ਆ ਇਹ ਮੜਾ ਮੋ ਕੰਮ ਕਰਾ ਕੇ ਪਿੰਡ ਚ ਚਲੋ ਉਹਨੇ ਨਾਲ ਨਜ਼ਾਰਾ ਕਰਦੇ ਨੇ ਜੀ ਜਣੀ ਸਥਿਤੀ ਔਖੀ ਆ ਜੀ ਚੱਲੇ ਜੀ ਲਿੰਕੇ ਸਹਾਰਾ ਤੇ ਮਤਲਬ ਚਲੋ ਇਹਨੇ ਛੱਤ ਤਾਂ ਹੈਗੀ ਹਾਂ ਜੀ ਬੱਚੀਆਂ ਬੈਠੀਆਂ ਤੇ ਸੱਤ ਤੇ ਪੜਦੀਆਂ ਤੀਆਂ ਜੀ ਆਪਦਾ ਚਲੋ ਸਮਾਨ ਤੇ ਜੋ ਵੀ ਖਾਣ ਪੀਣ ਵਾਲਾ ਸਾਮਾਨ ਹੀ ਬੈਠੇ ਤੇ ਉਹੀ ਡਿੱਗ ਪੀ ਹੂੰ ਮੈਂ ਉਹਦੇ ਕਰਕੇ ਵੱਡਾ ਨੁਕਸਾਨ ਵੀ ਹੋ ਸਕਦਾ ਜੀ ਪਰਵਾਹ ਹਾਂ ਜੀ ਜੇ ਪਰ ਇਹ ਬੱਚੀਆਂ ਕਈ ਵਾਰੀ ਬੱਚੇ ਸੁੱਤੇ ਪਏ ਹੁੰਦੇ ਨੇ ਰਾਤ ਨੂੰ ਨਾ ਜਾਗ ਆਵੇ ਜਿਵੇਂ ਇਸੇ ਕਮਰੇ ਚ ਪਏ ਤੇ ਜੀ ਛੱਤ ਡਿੱਗ ਪੀਤੀ ਜਾਣੀ ਨੁਕਸਾਨ ਹੋ ਸਕਦਾ ਸੀ